ਕਹਿੰਦਾ ਏ ਮਸੀਹ, ਮੈਂ ਅੰਗੂਰ ਦਾ ਬੂਟਾ, ਤੁਸੀਂ ਓ ਮੇਰੀਆਂ ਟਾਹਣੀਆਂ। ਕਹਿੰਦਾ ਏ ਮਸੀਹ, ਮੈਂ ਅੰਗੂਰ ਦਾ ਬੂਟਾ।
ਤੁਹਾਡੇ ਵਿੱਚੋਂ ਕਿੰਨੇ ਕਿੰਨੇ ਸੌਂਗ ਸੁਣਿਆ, ਕਹਿੰਦਾ ਹੈ ਮਸੀਹ ਮੈਂ ਅੰਗੂਰ ਦਾ ਬੂਟਾ, ਤੁਸੀਂ ਹੋ ਮੇਰੀਆਂ ਟਹਿਣੀਆਂ? ਚਾਹੇ ਉਹ ਟਾਹਣੀ ਆ ਤੇ ਚਾਹੇ ਬੂਟਾ ਵਾ, ਉਹਨਾਂ ਦੀ ਜ਼ਿੰਦਗੀ ਇੱਕੋ ਜਿਹੀ ਹੁੰਦੀ ਆ, ਉਹਨਾਂ ਦੇ ਗੁਣ ਸੇਮ ਹੀ ਹੁੰਦੇ ਆ। ਅਗਰ ਟਾਹਣੀ ਇੱਕੋ ਆ ਤੇ ਬੂਟਾ ਇੱਕੋ ਆ। ਹਾਲੇਲੂਇਆ। ਉਹਨਾਂ ਦੇ ਵਿੱਚ ਗੁਣ ਇੱਕੋ ਜਿਹੇ ਆ, ਫਲ ਇੱਕੋ ਜਿਹੇ ਆ, ਦੋਵੇਂ ਕਿਹੋ ਜਿਹੇ ਹੈਗੇ ਆ? ਇੱਕੋ ਜਿਹੇ ਆ। ਡਾਇਰੈਕਟਲੀ ਮੈਸੇਜ ਹੈ ਤੁਹਾਡਾ, ਹਾਲੇਲੂਇਆ, ਪਰਮੇਸ਼ਵਰ ਦੇ ਵੱਲੋਂ ਕਿ ਤੁਸੀਂ ਤੇ ਪਰਮੇਸ਼ਵਰ ਇੱਕੋ ਜਿਹੇ ਹੈਗੇ ਆ। ਟਾਹਣੀ ਤੇ ਬੂਟਾ ਕੋਈ ਵੱਖਰੇ ਹੁੰਦੇ ਆ? ਇੱਕ ਰੁੱਖ ਦੀ ਡਾਲੀ, ਟਾਹਣੀ ਉਹਦੀ ਤੇ ਬੂਟਾ ਕੋਈ ਵੱਖਰੇ ਹੁੰਦੇ ਕਿ ਇੱਕ ਹੀ ਹੁੰਦੇ ਆ? ਸਿੱਧਾ ਤੇ ਕਹਿ ਰਿਹਾ, ਜੋ ਮੈਂ ਹੈਗਾ ਤੁਸੀਂ ਹੈਗੇ ਆ। ਹੈ ਕਿ ਨਹੀਂ ਹੈਗੇ?